ਤਾਂ ਭੀਖ ਮੰਗਣ ਵਾਲਿਆਂ ਦੇ ਖਿਲਾਫ ਸਰਕਾਰ ਦੀ ਸਖਤੀ ਹੈ, ਤਾਂ ਬੱਚਿਆਂ ਦਾ ਡੀਐਨਏ ਜਿਹੜਾ ਉਹ ਟੈਸਟ ਜ਼ਰੂਰੀ ਹੋਏਗਾ। ਪੰਜਾਬ ਸਰਕਾਰ ਦੇ ਮੰਤਰੀ ਬਲਜੀਤ ਕੌਰ ਨੇ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ।
ਭੀਖ ਮੰਗਣਾ ਇੱਕ ਗੁਨਾਹ ਹੈ। ਇਹਨੂੰ ਲੈ ਕੇ ਜਿਹੜੇ ਛੋਟੇ ਬੱਚੇ ਹੈਗੇ ਆ, ਉਹਨਾਂ ਦੀ ਜਿਹੜੀ ਇਨਵੋਲਵਮੈਂਟ ਹੈ ਤੇ ਬੱਚੇ ਕੌਣ ਨੇ ਇਹ ਜਿਹੜੇ ਬਾਜ਼ਾਰ 'ਚ ਅਸੀਂ ਦੇਖਦੇ ਹਾਂ, ਲਾਈਟਾਂ ਦੇਖਦੇ ਹਾਂ, ਕਿਸੇ ਨੇ ਮੋਢੇ ਚੱਕਿਆ, ਇਹ ਬੱਚੇ ਕੌਣ ਹੈ? ਇਹਨੂੰ ਲੈ ਕੇ ਸਰਕਾਰ ਜਿਹੜੀ ਹੈਗੀ ਹੈ ਕਾਫੀ ਸਜਗਤਾ ਨਾਲ ਜਿਹੜਾ ਕੰਮ ਕਰ ਰਹੀ ਹੈ। ਪਹਿਲਾਂ ਜੀਵਨ ਜੋਤ ਪ੍ਰੋਜੈਕਟ ਚਲਾਇਆ ਗਿਆ ਸੀਗਾ, ਉਹਦੇ ਤਹਿਤ ਕੁਝ ਇੱਦਾਂ ਦੀ ਗੱਲਾਂ ਸਾਹਮਣੇ ਆਈਆਂ ਜਿਹਦੇ ਬਾਅਦ ਇਹ ਕਿਹਾ ਗਿਆ ਕਿ ਕਿਉਂ ਨਾ ਇਹਨਾਂ ਬੱਚਿਆਂ ਦਾ ਡੀਐਨਏ ਕਰਾਇਆ ਜਾਵੇ, ਲੀਗਲੀ ਤੌਰ ਤੇ ਕਰਾਇਆ ਜਾਵੇ। ਸਾਡੇ ਨਾਲ ਪੰਜਾਬ ਦੇ ਬਾਲ ਵਿਕਾਸ ਤੇ ਮਹਿਲਾ ਮੰਤਰੀ ਜਿਹੜੇ ਨੇ ਉਹ ਸਾਡੇ ਨਾਲ ਨੇ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਕਿ ਕੀ ਮਸਲਾ ਸੀ ਸਾਰਾ ਜੀ, ਜਿਹੜਾ ਆਪਾਂ ਕਹੀਏ ਕਿ ਜੀਵਨ ਜੋਤ ਪ੍ਰੋਜੈਕਟ ਇੱਕ ਸੀਗਾ, ਉਹ 'ਚ ਕੀ ਗੱਲਾਂ ਸਾਹਮਣੇ ਆਈਆਂ ਕਿ ਸਾਨੂੰ ਡੀਐਨਏ ਦਾ ਕਰਾਉਣਾ ਪਿਆ?
ਦੇਖੋ ਜੀ, ਅਸੀਂ ਲੈ ਕੇ ਚੱਲੇ ਸੀ ਕਿਉਂਕਿ ਬੈਗਰੀ ਨੂੰ ਆਪਾਂ ਕ੍ਰਾਈਮ ਤਾਂ ਮੰਨਦੇ ਹੀ ਹਾਂ। ਸੋ ਅਸੀਂ ਲੈ ਕੇ ਚੱਲੇ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਬੱਚੇ ਆ ਉਹਨਾਂ ਨੂੰ ਅਸੀਂ ਬੈਗਰੀ ਤੋਂ ਪੂਰਨ ਤੌਰ ਤੇ ਰੋਕਣਾ ਹੈ। ਔਰ 9 ਮਹੀਨੇ ਪਹਿਲਾਂ ਅਸੀਂ ਲੱਗੇ ਸੀ ਆਪਣੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਮੇਟੀਆਂ ਰੈਸਕਿਊ ਕਰਕੇ ਲਿਆਉਂਦੀਆਂ ਸੀ ਬੱਚਿਆਂ ਨੂੰ। 367 ਬੱਚਾ ਅਸੀਂ ਰੈਸਕਿਊ ਕੀਤਾ ਸੀਗਾ ਤੇ ਉਹਦੇ ਚੋਂ 150 ਬੱਚਾ ਤਾਂ ਬਾਹਰਲੇ ਸਟੇਟਾਂ ਦਾ ਹੀ ਪਾਇਆ ਗਿਆ ਤੇ 183 ਬੱਚੇ ਸੀ ਜਿਹੜੇ ਉਹ ਸਾਨੂੰ ਇਹ ਸੀ ਕਿ ਪੇਰੈਂਟਸ ਵੀ ਉਹਨਾਂ ਦੇ ਨਾਲ ਨੇ, ਅਸੀਂ ਉਹਨਾਂ ਨੂੰ ਸਕੂਲਾਂ 'ਚ ਦਾਖਲ ਕਰਾਇਆ, ਆਂਗਣਵਾੜੀ ਸੈਂਟਰਾਂ 'ਚ ਕਰਾਇਆ, ਉਹਨਾਂ ਦੀ ਜੋ ਹੈਲਪ ਹੋ ਸਕਦੀ ਸੀ ਉਹਨਾਂ ਨੂੰ ਸਕਾਲਰ ਆਪਣੇ ਸਪਾਂਸਰਸ਼ਿਪ ਨਾਲ ਵੀ ਜੋੜਿਆ। ਤੇ ਪਰ ਹੈਰਾਨੀਜਨਕ ਇਹ ਹੈ ਕਿ ਅਸੀਂ ਜਦੋਂ ਉਹਨਾਂ ਦਾ ਫੋਲੋ ਅਪ ਕਰਦੇ ਹਾਂ ਤਾਂ 50 ਤੋਂ ਉੱਪਰ ਬੱਚੇ ਸਾਨੂੰ ਫੇਰ ਗਾਇਬ ਮਿਲਦੇ ਆ। ਸੋ ਇੱਕ ਬਹੁਤ ਵੱਡਾ ਸਵਾਲ ਖੜਾ ਹੁੰਦਾ ਸੀ ਕਿ ਬੱਚੇ ਵੀ ਗਾਇਬ ਨੇ ਸਕੂਲਾਂ 'ਚੋਂ, ਘਰਾਂ 'ਚੋਂ ਵੀ ਗਾਇਬ ਨੇ ਔਰ ਘਰ ਵੀ ਗਾਇਬ ਨੇ। ਸੋ ਅਕਸਰ ਕਿੱਥੇ ਚਲੇ ਜਾਂਦੇ ਆ ਲੋਕ ਉਹਨਾਂ ਦੇ ਨਾਲ, ਮਾਂ-ਬਾਪ ਕਿੱਥੇ ਲੈ ਕੇ ਚਲੇ ਗਏ?
ਮਤਲਬ ਕਿ ਮਾਂ-ਬਾਪ ਲੈ ਕੇ ਚਲੇ ਗਏ।
ਇੰਨਾ ਤਾਂ ਕੋਈ ਗਰੀਬ ਹੁੰਦਾ ਨਹੀਂ ਕਿ ਉਹ ਬਾਰ-ਬਾਰ ਮਾਈਗ੍ਰੇਟ ਹੋਈ ਜਾਵੇ। ਸੋ ਉਹ ਲੱਗਦਾ ਸੀ ਕਿ ਇਹਦੇ ਪਿੱਛੇ ਕੋਈ ਬਹੁਤ ਵੱਡਾ ਗੈਂਗ ਕੰਮ ਕਰ ਰਿਹਾ। ਸੋ ਬੈਗਰੀ ਨੂੰ ਪੂਰਨ ਤੌਰ ਤੇ ਰੋਕਣ ਲਈ ਅਸੀਂ ਕੁਛ ਇਹਦੇ 'ਚ ਕਹਿ ਲਓ ਕਿ ਐਕਟਸ ਜਿਹੜੇ ਆ ਉਹਨਾਂ 'ਚੋਂ ਚੰਗੇ ਚੰਗੇ ਪੁਆਇੰਟਸ ਚੱਕੇ ਆ। ਉਹਦੇ 'ਚ ਬੈਗਰੀ ਐਕਟ ਵੀ ਲਿਆ, ਜੇਜੇ ਐਕਟ ਵੀ ਲਿਆ, ਉਹਦੇ ਵਿੱਚ ਅਸੀਂ ਹਾਈ ਕੋਰਟ, ਸੁਪਰੀਮ ਕੋਰਟ ਦੀਆਂ ਕੰਡੀਸ਼ਨਸ ਵੀ ਲਈਆਂ ਤੇ ਉਹਦੇ ਕਰਕੇ ਅਸੀਂ ਪ੍ਰੋਜੈਕਟ ਜੀਵਨ ਜੋਤ 2 ਲੈ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਡੀਐਨਏ ਟੈਸਟ ਜਿਹੜਾ ਕੰਪਲਸਰੀ ਕੀਤਾ ਉਹਨਾਂ ਕੇਸਾਂ 'ਚ ਜਿਨ੍ਹਾਂ 'ਚ ਸਾਨੂੰ ਲੱਗਦਾ ਕਿ ਜਿਹੜੇ ਨਾਲ ਅਡਲਟ ਨੇ ਬੱਚਿਆਂ ਦੇ ਉਹ ਉਹਨਾਂ ਦੇ ਪੇਰੈਂਟਸ ਨਹੀਂ ਹੈ। ਸੋ ਅਗਰ ਡੀਐਨਏ ਟੈਸਟ 'ਚੋਂ ਬਾਇਓਲੋਜੀਕਲ ਪੇਰੈਂਟਸ ਨਹੀਂ ਪਾਏ ਜਾਂਦੇ ਤਾਂ ਉਹਨਾਂ ਨੂੰ ਸਖਤ ਸਜ਼ਾਵਾਂ ਦੇਣ ਲਈ ਪੰਜਾਬ ਸਰਕਾਰ ਤਿਆਰ ਹੈ।
ਸਮਾਜਿਕ ਸੁਰੱਖਿਆ ਅਤੇ ਬਾਲ ਵਿਕਾਸ ਵਿਭਾਗ ਦੀ ਡਿਪਾਰਟਮੈਂਟ ਦੀ ਗੱਲ ਕੀਤੀ ਹੈ ਤਾਂ ਉਸ ਦੇ ਨਾਲ ਪੁਲਿਸ ਜਿਹੜੀ ਹੈਗੀ ਮਿਲ ਕੇ ਕੰਮ ਕਰ ਰਹੀ ਹੈ। ਕੀ ਲੱਗਦਾ ਕਿ ਜਿਹੜੀ ਤੁਸੀਂ ਕੱਲ੍ਹ ਤੋਂ ਲਈ 2 ਦਿਨ ਤੋਂ ਜੀ ਮੁਹਿੰਮ ਸ਼ੁਰੂ ਕੀਤੀ ਹੈ, ਉਹ 'ਚ ਕਿੰਨੇ ਕੁ ਬੱਚੇ ਆਪਾਂ ਰੈਸਕਿਊ ਕੀਤੇ ਨੇ ਜਾਂ ਕਿੰਨੇ ਕੁ ਜਿਹੜੇ ਭਿਖਾਰੀ ਸੀਗੇ ਉਹਨੂੰ ਰੈਸਕਿਊ ਕੀਤਾ?
ਦੇਖੋ ਜੀ, ਮੈਨੂੰ ਵੀ ਨਹੀਂ ਇੰਨਾ ਆਈਡੀਆ ਸੀਗਾ ਕਿ ਇਹ ਪ੍ਰੋਜੈਕਟ ਆ ਜਿਹੜਾ ਇੰਨਾ ਸਕਸੈਸਫੁਲ ਹੋਊਗਾ। ਸੋ ਅਸੀਂ ਤਾਂ ਆਪਣੇ ਵੱਲੋਂ ਕੋਸ਼ਿਸ਼ਾਂ ਕਰਦੇ ਹੀ ਰਹਿੰਦੇ ਹਾਂ, ਪਰ 2 ਦਿਨਾਂ ਦੇ ਵਿੱਚ 41 ਬੱਚੇ ਰੈਸਕਿਊ ਹੋਏ ਔਰ ਉਹਦੇ ਵਿੱਚ FIR ਵੀ ਲੌਂਚ ਹੋਈ। ਮਤਲਬ ਕਿ ਪਿੱਛੇ ਕੋਈ ਬੰਦਾ ਹੋਰ ਕੰਮ ਕਰਦਾ ਪਾਇਆ ਗਿਆ। ਸੋ ਉਹਨਾਂ ਦਾ DNA test ਵੀ ਹੋਏਗਾ। DNA test ਦੇ 15-20 ਦਿਨਾਂ 'ਚ ਰਿਪੋਰਟ ਆ ਜੂਗੀ ਔਰ ਸਾਨੂੰ ਬਹੁਤ ਕੁਝ ਸਾਹਮਣੇ ਦੇਖਣ ਨੂੰ ਮਿਲੇਗਾ ਕਿ ਅਕਸਰ ਹੋ ਕੀ ਰਿਹਾ। ਇਹ ਜਿਹੜੀ ਬੈਗਰੀ ਆ, ਇਹ ਬੈਗਰੀ ਨਹੀਂ, ਇਹਦੇ ਪਿੱਛੇ ਬਹੁਤ ਕੁਝ ਕੰਮ ਕਰ ਰਿਹਾ, ਬਹੁਤ ਵੱਡਾ ਬਿਜ਼ਨਸ ਵੀ ਚੱਲਦਾ ਹੋ ਸਕਦਾ। ਸੋ ਪੰਜਾਬ ਸਰਕਾਰ ਸਿਰਫ ਬੱਚਿਆਂ ਨੂੰ ਹੀ ਨਹੀਂ, ਅਡਲਟਸ ਨੂੰ ਵੀ ਜਿਹੜਾ ਬੈਗਰੀ ਤੋਂ ਪੂਰਨ ਤੌਰ ਤੇ ਨੱਥ ਪਾਏਗੀ।
ਇਹ ਬਿਲਕੁਲ ਪੰਜਾਬ ਸਰਕਾਰ ਦੀ ਗੱਲ ਕਰੀਏ, ਪੰਜਾਬ ਸਰਕਾਰ ਦੇ ਜੋ ਸਮਾਜਿਕ ਸੁਰੱਖਿਆ, ਮਹਿਲਾ ਅਤੇ ਬਾਲ ਵਿਕਾਸ ਡਿਪਾਰਟਮੈਂਟ ਹੈਗਾ, ਉਹ ਪੂਰੀ ਤਰ੍ਹਾਂ ਨਾਲ ਅਹਿਦ ਹੈ ਕਿ ਅਸੀਂ ਭੀਖ ਨਹੀਂ ਮੰਗਣ ਦੇਣੀ ਹੈਗੀ। ਜੋ ਬੱਚਿਆਂ ਦਾ ਭੀਖ ਵਾਸਤੇ ਇਸਤੇਮਾਲ ਕੀਤਾ ਜਾਏਗਾ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਹੈ। ਕੈਮਰਾ ਪਰਸਨ ਗੁਰਜੰਟ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।